ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਹਾਂ। ਤੇ ਸਵੇਰ ਦੇ ਵੱਜ ਗਿਆ ਸਾਢੇ ਅੱਠ ਤੇ ਅਸੀਂ ਨਹਾ ਧੋ ਕੇ ਹੋ ਗਏ ਆ ਫ੍ਰੀ। ਬੱਚੇ ਚਲ ਗਏ ਸਕੂਲ, ਜਿੱਦਾਂ ਕਿ ਉਹਨਾਂ ਦੀ ਛੇ ਪੰਜਾਹ ਤੇ ਵੈਨ ਆ ਜਾਂਦੀ, ਛੇ ਪੰਜਾਹ ਤੇ ਚਲੇ ਗਏ ਸੀ। ਉਸ ਤੋਂ ਬਾਅਦ ਅਸੀਂ ਜਲਦੀ ਜਲਦੀ, ਕਿਉਂਕਿ ਮਿਸਤਰੀ ਲੱਗੇ ਹੋਏ ਆ ਤੇ ਬਹੁਤੀ ਸਾਫ਼ ਸਫਾਈ ਹੁੰਦੀ ਨਹੀਂ ਆ, ਫਿਰ ਜਿੱਥੇ ਰਹਿੰਦੇ ਆ ਉੱਥੇ ਸਾਫ਼ ਸਫਾਈ ਕਰਕੇ ਕਿਚਨ ਦੀ ਕਰ ਕੁਰ ਕੇ ਤੇ ਆਪਾਂ ਹੋ ਗਏ ਆ ਬਿਲਕੁਲ ਫ੍ਰੀ। ਮੈਂ ਨਹਾ ਲਿਆ ਆ, ਦਲਰਾਜ ਨੇ ਵੀ ਨਹਾ ਲਿਆ ਵਾ ਤੇ ਕੰਮ ਆਪਣਾ ਜਿਹੜਾ ਉਹ ਅੰਦਰਾਂ 'ਚ ਚੱਲਦਾ ਪਿਆ ਆ। ਇਸ ਕਰਕੇ ਅੰਦਰ 'ਚ ਜੇ ਸਾਫ਼ ਸਫਾਈ ਉਹ ਅਜੇ ਨਹੀਂ ਹੁੰਦੀ, ਇਸ ਕਰਕੇ ਜਲਦੀ ਜਿਹੜਾ ਫ੍ਰੀ ਹੋ ਜਾਂਦੀ। ਜਦੋਂ ਅੰਦਰਾਂ ਦੀ ਪੂਰੀ ਸਾਫ਼ ਸਫਾਈ ਹੋਈ ਫਿਰ ਤੇ ਸਾਡਾ ਮਤਲਬ ਦਸ ਗਿਆਰਾਂ ਵੱਜ ਜਾਂਦੇ, ਗਿਆਰਾਂ ਬਾਰਾਂ। ਤੇ ਆਹ ਵੇਖੋ, ਇੱਧਰ ਵੀ ਖਲਾਰਾ ਪਿਆ ਹੋਇਆ ਲੱਕੜਾਂ ਲੁੱਕੜਾਂ ਦਾ, ਇੱਧਰ ਤੱਕ ਸਾਰੇ ਪਾਇਆ ਹੋਇਆ ਨਾ ਖਲਾਰਾ। ਤੇ ਭਾਜੀ ਹੁਣੀ ਵੀ ਨਹਾ ਨੂਹ ਕੇ ਵਿਹਲੇ ਹੋ ਗਏ ਆ। ਲਾਈਟ ਵੀ ਜਗਾਵਾਂ ਮਾੜੀ ਜੀ,
ਭਾਜੀ ਵੀ ਰਸ ਚੁੱਕੀ ਫਿਰਦੇ, ਚਾਹ ਖਾ ਲਈ ਹੋਣਾ। ਏਦਾਂ
ਕਿਉਂਕਿ ਨਹਾ ਧੋ ਲਿਆ ਤੇ ਚਾਹ ਨਹੀਂ ਸੀ ਪੀਤੀ। ਪਹਿਲਾਂ ਅਸੀਂ ਸਵੇਰ ਦੀ ਡਾਈਟ ਜਿਹੜੀ ਉਹ ਸੱਤ ਵਜੇ ਜਿਹੜੀ ਡਾਈਟ ਹੁੰਦੀ ਉਹ ਸ਼ੁਰੂ ਹੋ ਜਾਂਦੀ ਆ, ਤੇ ਜਦੋਂ ਸਵੇਰੇ ਸ਼ਾਮਾਂ ਤੱਕ ਮਾੜਾ ਜਿਹਾ ਚੇਤਾ ਕਰਨ ਮਾਰਦਾ।
ਮਜ਼ੇ ਨਾਲ ਟੀਵੀ ਵੀ ਦਿਖਾ ਦੇ ਵੀ ਬਹੁਤ ਖਰਾਬ ਆ।
ਹਾਂ, ਸਾਡਾ ਜਿਹੜਾ ਪੋਸਟਰ ਲੱਗਾ ਹੋਇਆ ਕੱਟੇ ਨਾਲ ਵੀ ਬਹੁਤ ਖਰਾਬ ਹੋਇਆ ਵਾ ਤੇ ਅਸੀਂ ਇਹਦੀ ਸਾਫ਼ ਸਫਾਈ ਨਹੀਂ ਕਰਦੇ। ਇਹ ਛੋਟੀ ਐਲਸੀਡੀ ਆਪਾਂ ਇੱਥੇ ਲਾ ਲਈ ਤੇ ਅਸੀਂ ਕਰਨੇ ਆ ਕੈਮਰੇ ਫਿੱਟ। ਇਹ ਸਟੋਰ ਦੇ ਦਰਵਾਜ਼ੇ ਦੇ ਨਾਲ ਲਾਈ ਹੋਈ ਆ। ਤੇ ਇੱਕ ਆਪਾਂ ਨੇ ਤੁਹਾਨੂੰ ਪਤਾ ਹੀ ਆ ਕਿ ਬੈੱਡਰੂਮ ਵਾਲੀ ਜਿਹੜੀ ਉਹ ਅਸੀਂ ਹੁਣ ਜਸਟ ਡਰਾਇੰਗ ਰੂਮ 'ਚ ਲਗਾਈ ਹੋਈ ਆ। ਇਹ ਥੋੜ੍ਹੇ ਦਿਨ ਬੱਚਿਆਂ ਦਾ ਵੀ ਹਨਾ ਹੋ ਜਾਂਦਾ ਇੰਜੋਇਮੈਂਟ। ਤੇ ਬਾਕੀ ਮੈਨੂੰ ਸਾਰੇ ਭਰਾ ਦੱਸਿਓ ਕਿ ਇਹ ਜਿਹੜਾ ਅਸੀਂ ਲਗਾਇਆ ਹੋਇਆ ਵਾ ਇੱਥੇ ਘਰ ਜਿਹਾ ਕਿੱਦਾਂ ਦਾ ਲੱਗਾ ਸਾਨੂੰ, ਜ਼ਰੂਰ ਦੱਸਿਓ, ਕਿਉਂਕਿ ਅੱਗੇ ਵੀ ਮੈਂ ਪਾਇਆ ਸੀ ਪਰ ਕਿਸੇ ਨੇ ਦੱਸਿਆ ਨਹੀਂ ਆ। ਤੇ ਜੇ ਕੋਈ ਵੇਂਹਦਾ ਜ਼ਰੂਰ ਦੱਸਿਓ ਵੀ ਚੰਗਾ ਲੱਗਾ ਕਿ ਨਹੀਂ, ਕਿਉਂਕਿ ਅਸੀਂ ਸਾਡਾ ਮਨ ਦੇ ਵਿੱਚ ਆ ਵੀ ਅਸੀਂ ਜੇ ਨਹੀਂ ਠੀਕ ਲੱਗੂਗਾ ਫਿਰ ਲਵਾ ਦਾਂਗੇ। ਤੇ ਇਸ ਕਰਕੇ ਇੱਧਰ ਸਾਡੀ ਅਲਮਾਰੀ ਵੀ ਤਿਆਰ ਹੁੰਦੀ ਪਈ, ਪੂਰਾ ਖਲਾਰਾ ਜਿਹੜਾ ਪਿਆ ਹੋਇਆ। ਅਲਮਾਰੀ ਸਾਡੀ ਏਸੀ ਲਾ ਜਾਣਾ ਆ, ਏਸੀ ਲਾ ਕੇ ਆਪਾਂ ਇਹ ਵਾਲੀ ਸਾਈਡ ਥੋੜ੍ਹਾ ਜਿਹਾ ਅੱਗੇ ਕਰ ਦੇਣਾ ਦਰਵਾਜ਼ੇ ਦੇ ਉੱਪਰ, ਤੇ ਇਹ ਉੱਪਰ ਤੱਕ ਅਲਮਾਰੀ ਜਿਹੜੀ ਉਹ ਆਪਣੀ ਤਿਆਰ ਜਿਹੜੀ ਉਹ ਹੋ ਜਾਣੀ ਆ। ਤੇ ਇੱਧਰ ਹੀ ਬੜਾ ਖਲਾਰਾ ਖਲੂਰਾ ਮਿਸਤਰੀਆਂ ਨੇ ਆਪਣਾ ਸਮਾਨ ਸਮੂਨ ਦਾ ਪਾਇਆ ਹੋਇਆ ਵਾ। ਤੇ ਚਲੋ ਇਸ ਕਰਕੇ ਫਿਰ ਸਫਾਈ ਸਫੂਈ ਥੋੜ੍ਹੀ ਘੱਟ ਹੁੰਦੀ ਆ ਤੇ ਬਸ ਇੱਕ ਦੋ ਚੀਜ਼ਾਂ ਦੀ ਸਫਾਈ ਹੁੰਦੀ ਜਾਂ ਡਰਾਇੰਗ ਰੂਮ 'ਚ ਦੀ ਕਰ ਲੈਂਦੇ ਆ, ਸਟੋਰ ਦੀ ਮਾੜਾ ਮੋਟਾ ਪੋਚਾ ਲਾ ਲਈਦਾ ਵਾ, ਤੇ ਜਿੱਥੋਂ ਲੰਘਣਾ ਲੁੰਘਣਾ ਹੁੰਦਾ ਵਾ ਕਿਚਨ ਦੇ ਲਾਗੋਂ ਦੀ ਉੱਥੋਂ ਕਰ ਲਈਦਾ, ਕਿਚਨ ਦੀ ਕਰ ਲਈਦੀ ਆ ਸਾਫ਼ ਸਫਾਈ। ਇਹ ਕਰਕੇ ਥੋੜ੍ਹਾ ਜਲਦੀ ਅਸੀਂ ਜਿਹੜੇ ਫ੍ਰੀ ਉਹ ਹੋ ਗਏ ਆ। ਤੇ ਚਲੋ ਠੀਕ ਆ, ਹੁਣ ਅਸੀਂ ਖਾਈਏ ਚਾਹ ਨਾਲ ਰਸ, ਕਿਉਂਕਿ ਸਵੇਰੇ ਮੈਂ ਉੱਠਦੇ ਸਾਰ ਪਹਿਲਾਂ ਖਾਂਦੀ ਹਾਂ ਕਾਲੇ ਚਨੇ ਤੇ ਸੋਗੀ ਭਿਓਈ ਹੋਈ, ਤੇ ਉਸ ਤੋਂ ਬਾਅਦ ਮੈਂ ਲੈਂਦੀ ਹਾਂ ਦਹੀਂ, ਤੇ ਦਹੀਂ ਤੋਂ ਬਾਅਦ ਫਿਰ ਮੈਂ ਨਹਾ ਨੂਹ ਲੈਂਦੀ ਹਾਂ ਕੰਮ ਕਰਕੇ, ਤੇ ਫਿਰ ਮੈਂ ਪੀਂਦੀ ਹਾਂ ਚਾਹ ਸਾਢੇ ਅੱਠ ਵਜੇ, ਅੱਠ ਸਾਢੇ ਅੱਠ ਜਦੋਂ ਮਤਲਬ ਕਿ ਉਹ ਨਹਾ ਲਈਏ। ਤੇ ਚਲੋ ਠੀਕ ਆ ਜੀ, ਸਾਢੇ ਅੱਠ ਹੋ ਗਏ ਆ, ਚਾਹ ਚੂਹ ਪੀ ਲਈਏ। ਤੇ ਵਾਲ ਅਜੇ ਮੇਰੇ ਗਿੱਲੇ ਪੂਰੇ, ਤੇ ਨਹਾ ਨੂਹ ਕੇ ਤੇ ਫਿਰ ਕਦੀ ਕਰਨੇ ਆ, ਰੱਬ ਰੱਬ ਕਰੂੰਗੀ। ਤੇ ਉਸ ਤੋਂ ਬਾਅਦ ਫਿਰ ਫਿਰ ਰੈਸਟ ਕਰਾਂਗੇ, ਫਿਰ ਮਿਸਤਰੀ ਵੀ ਆ ਜਾਣੇ, ਫਿਰ ਉਸ ਤੋਂ ਬਾਅਦ ਖਾਣਾ ਖਾਵਾਂਗੇ ਦਸ ਕੁ ਵਜੇ ਨਾਲ, ਤੇ ਨੌ ਸਾਢੇ ਕੁ ਨੌ ਵਜੇ ਮਿਸਤਰੀ ਆ ਜਾਂਦੇ ਆ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਅੱਗੇ ਦੇ ਅੱਗੇ ਕੀ ਕੀ ਕਰਦੇ ਆ, ਕਿਹੜਾ ਕਿਹੜਾ ਪ੍ਰੋਸੀਜਰ ਕਰਦੇ ਆ। ਸਾਨੂੰ ਆਉਣਾ ਪਿਆ ਸ਼ਹਿਰ ਫਿਰ ਸਮਾਨ ਲੈਣ ਵਾਸਤੇ, ਤੇ ਅਸੀਂ ਜਦੋਂ ਘਰੋਂ ਆਏ ਹਾਂ ਉਦੋਂ ਬਹੁਤ ਧੁੱਪ ਸੀ, ਆਪੇ ਇੱਧਰ ਬਟਾਲੇ ਆਣ ਕੇ ਬਹੁਤ ਜ਼ਿਆਦਾ ਬੱਦਲ ਚੜਿਆ, ਪਤਾ ਨਹੀਂ ਕਿਹੜੇ ਵੇਲੇ ਬਾਰਿਸ਼ ਸ਼ੁਰੂ ਹੋ ਜਾਣੀ ਆ। ਤੇ ਅਸੀਂ ਹੁਣ ਕੱਪੜੇ ਸੁੱਕਣੇ ਪਾਏ ਤੇ ਉਹੀ ਸੋਚਣ ਡੇ ਆ ਹੁਣ ਵੀ ਹੁਣ ਕਿੱਦਾਂ ਕਰਾਂਗੇ, ਜੇ ਆਏ ਆ ਸਮਾਨ ਅਸੀਂ ਥੋੜਾ ਲੈਣਾ ਆ ਹਨਾ। ਉਧਰ ਆਪਣੇ ਠੀਕ ਹੀ ਮੌਸਮ। ਤੇ ਚਲੋ ਠੀਕ ਹੈ ਜੀ, ਹੁਣ ਵੇਖਦੇ ਆ ਬਾਰਿਸ਼ ਕਿੱਥੇ ਤੱਕ ਸ਼ੁਰੂ ਹੁੰਦੀ, ਬੱਦਲ ਤੇ ਬਹੁਤ ਹੋ ਗਿਆ ਇੱਥੇ। ਦਲਾਜ ਨਹੀਂ ਪੀਂਦੇ ਦੁਕਾਨ ਤੇ ਚਾਹ। ਇੱਥੋਂ ਹੀ ਕੀ ਲਿਆ ਵਾ? ਇਹ ਬੈੱਡ ਦਾ ਸਮਾਨ, ਅਲਮਾਰੀ ਦਾ ਸਮਾਨ।
ਇਹ ਬੈੱਡ ਦਾ ਤੇ ਹਾਂਜੀ ਮੈਂ ਆਪਣੀ ਕਦੇ ਸੁੱਕੀ ਹੋਈ ਇਹ ਪੈਨਸ਼ਨ ਆ ਗਏ।
ਚਲ ਮੇਰੀ ਵੀ ਪਈ ਹੋਈ ਆ। ਆਪਾਂ ਆ ਗਏ ਆ ਟਾਈਮ ਨਾਲ, ਬੜੇ ਟਾਈਮ ਨਾਲ ਆਏ ਅਸੀਂ ਉੱਥੋਂ ਸ਼ਹਿਰੋਂ। ਬੱਚੇ ਸਾਡੇ ਰਸਤੇ 'ਚ ਆ ਰਹੇ ਜਦੋਂ ਅਸੀਂ ਆਏ। ਤੇ ਹੁਣ ਬੱਚੇ ਖਾਣਾ ਖੁਣਾ ਖਾ ਕੇ ਮੈਗੀ, ਇਹਨਾਂ ਨੇ ਮੈਗੀ ਖਾ ਲਈ, ਆਪਾਂ ਖਾਣਾ ਖਾਇਆ, ਇਹਨੇ ਮੈਗੀ ਖਾਣੀ ਆ। ਤੇ ਹੁਣ ਇਹ ਕਰਦੇ ਪਏ ਆ। ਕੀ ਕਰਨੀ ਤੁਸੀਂ? ਪੇਂਟਿੰਗ। ਉਹ ਤੁਸੀਂ ਕਰਨੀ ਪਿੱਦੋਂ। ਤੇ ਇਹਨਾਂ ਨੇ ਬੜਾ ਤੰਗ ਕੀਤਾ ਸਾਨੂੰ। ਤੰਗ ਨਹੀਂ ਕੀਤਾ?
ਵਾਧੂ ਤੰਗ
ਤੁਹਾਨੂੰ ਵੱਧ ਤੰਗ ਕਰਦੇ ਆ? ਇਹਨਾਂ ਨੂੰ ਵੱਧ ਤੰਗ ਕਰਦੇ ਜੀ।
ਇੱਕ ਨਿਆਣਾ ਛਿਆਂ ਜਨਾਨੀਆਂ ਜਿੰਨਾ ਤੰਗ ਕਰਦਾ। ਇਹ ਵੇਖ ਲਓ, ਤਿੰਨ ਨਿਆਣੇ ਆ, ਛੇ ਅਠਾਰਾਂ, ਅਠਾਰਾਂ ਜਨਾਨੀ ਜਿੰਨੇ ਇਹ ਤਿੰਨ ਨਿਆਣੇ ਪਤਾ ਤੰਗ ਕਰਦੇ ਆ।
ਅਠਾਰਾਂ ਅਠਾਰਾਂ ਜਨਾਨੀਆਂ ਜਿਹਨੇ ਤੰਗ ਕਰਦੇ।
ਇਹ ਦੇਖ ਲਓ ਤੁਸੀਂ ਹਿਸਾਬ ਲਾ ਲਓ, ਮੁੰਡੇ ਸਾਡੇ ਦੇ ਕੰਮ ਵੇਖ ਲਓ।
ਮੁੰਡਾ ਸਾਡਾ ਬਸ ਇਹੋ ਕੁਛ ਵੇਂਹਦਾ ਰਹਿੰਦਾ, ਇਹੀ ਕੁਛ ਇਹਨੇ ਵੇਂਹਦੇ ਰਹਿਣਾ ਵਾ।
ਇਹਨਾਂ ਦੀ ਲੰਬਾਈ ਨਹੀਂ ਪੂਰੀ ਹੁੰਦੀ। ਆਉਂਦਿਆਂ ਕਹਿਣ ਲੱਗ ਪਏ, ਮੈਂ ਕਿਹਾ ਆ ਗਏ ਮੇਰੇ ਲਾਲੂ ਪਾਲੂ। ਕਹਿੰਦੇ ਅਸੀਂ ਕਿਹਦੇ ਲਾਲੂ ਪਾਲੂ ਨਹੀਂ ਜੀ। ਮੈਂ ਕਿਹਾ ਕਿਉਂ, ਇਹ ਮੈਗੀ ਤੇ ਬਣਾ ਕੇ ਨਹੀਂ ਦਿੰਦੇ ਤੁਹਾਨੂੰ।
ਮੈਗੀ ਬਣਾ ਕੇ ਦਓਗੇ ਤੇ ਫਿਰ।
ਤੇ ਮੈਗੀ ਬਣਾ ਕੇ ਖਾ ਪੀ ਕੇ ਹੁਣ ਮੈਂ ਕਿਹਾ ਆ ਜਾਓ, ਤੇ ਕਰਦੇ ਹੂੰ। ਹੁਣ ਤੁਸੀਂ ਕਰਨ ਦੇ ਹੋ ਮੋਏ ਮੋਏ। ਚਲੋ ਠੀਕ ਹੈ।
ਤੇ ਚਲੋ ਠੀਕ ਹੈ ਜੀ, ਹੁਣ ਕਰ ਲਈਏ ਦਸ ਮਿੰਟ ਰੈਸਟ।
ਤੇ ਅਸੀਂ ਹੁਣ ਅਲਮਾਰੀ ਦਾ ਇਹ ਵਾਲਾ ਡਿਜ਼ਾਈਨ ਸਿਲੈਕਟ ਕੀਤਾ ਜੇ, ਤੇ ਸਾਰੇ ਜਣੇ ਕਮੈਂਟ 'ਚ ਦੱਸ ਦਿਓ। ਅਸੀਂ ਅਜੇ ਤਿਆਰੀ ਚੱਲਣ ਦੀ ਜੇ, ਜੇ ਤੁਸੀਂ ਕਮੈਂਟ 'ਚ ਦੱਸੋਗੇ ਜੇ ਨਹੀਂ ਸਹੀ ਤੇ ਆਪਾਂ ਫੇਰ ਚੇਂਜ ਕਰ ਦਾਂਗੇ।
ਚਲੋ
ਚਲੋ ਠੀਕ ਹੈ ਜੀ, ਮਿਲਦੇ ਹਾਂ ਸ਼ਾਮ ਨੂੰ।
ਉਹ ਇੱਕ ਹੋਰ ਸੀਗਾ ਨਾ ਆਵਲ।
ਇੱਕ ਇਹ ਵਾਲਾ,
ਹਾਂ, ਇਹ ਵਾਲਾ, ਇਹ ਵਾਲਾ ਵੈਸੇ ਜ਼ਿਆਦਾਤਰ ਅਸੀਂ ਇਹ ਵਾਲਾ ਕਰਦੇ।
ਇਹ ਵਾਲਾ, ਇਹ ਵਾਲਾ ਜ਼ਿਆਦਾਤਰ ਅਸੀਂ ਕਰਦੇ ਜੀ।
ਤੇ ਆ ਅੱਗੇ ਵੀ ਸ਼ਾਇਦ ਨਹੀਂ।